ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਕਾ ਸਰਹੰਦ ਸੂਬੇ ਦੀ ਕਚਹਿਰੀ, ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਨੂੰ ਤਸੀਹੇ ਦਿੱਤੇ ਗਏ, ਲਾਲਚ ਦਿੱਤੇ, ਡਰਾਇਆ ਧਮਕਾਇਆ ਗਿਆ ਛੋਟੇ ਸਾਹਿਬਜ਼ਾਦਿਆਂ ਨੂੰ, ਧਰਮ ਬਦਲ ਲਓ, ਈਨ ਮੰਨ ਲਓ, ਪਰ ਛੋਟੇ ਸਾਹਿਬਜ਼ਾਦੇ ਡਰੇ ਨਹੀਂ। ਉਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਤੇਰਾਂ ਪੋਹ ਤੱਕ ਦਾ ਇਤਿਹਾਸ ਆਪ ਸਭ ਸੰਗਤਾਂ ਨੇ ਸਰਵਣ ਕੀਤਾ। ਜਦੋਂ ਮੁਗਲਾਂ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਸਰੀਰ ਬੇਅਦਬੀ ਕਰਨ ਲਈ ਉਜਾੜ ਵਿੱਚ ਸੁੱਟੇ ਤਾਂ ਸਾਰੀ ਰਾਤ ਇੱਕ ਸ਼ੇਰ ਉਹਨਾਂ ਦੀ ਰੱਖਿਆ ਕਰਦਾ ਰਿਹਾ। ਅਗਲੇ ਦਿਨ ਚੌਦਾਂ ਪੋਹ ਨੂੰ ਦੀਵਾਨ ਟੋਡਰਮੱਲ ਜੀ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਸਰੀਰ ਦਾ ਸੰਸਕਾਰ ਕਰਨ ਦੀ ਫਰਿਆਦ ਸੂਬੇ ਸਰਹੰਦ ਨੂੰ ਕੀਤੀ, ਪਰ ਸੂਬਾ ਸਰਹੰਦ ਇੰਨਾ ਹੰਕਾਰੀ, ਕਹਿੰਦਾ ਕਿ ਜਿੱਥੇ ਸੰਸਕਾਰ ਕਰਨਾ ਹੈ ਉਹ ਜਗ੍ਹਾ ਸੋਨੇ ਦੇ ਭਾਅ ਖਰੀਦਣੀ ਪਵੇਗੀ, ਸੋਨੇ ਦੀਆਂ ਮੋਹਰਾਂ ਖੜ੍ਹੇ ਕਰਕੇ ਰੱਖਣੀਆਂ ਨੇ, ਜੇ ਜਗ੍ਹਾ ਖਰੀਦ ਸਕਦਾ ਹੈ ਤਾਂ ਖਰੀਦ ਲੈ। ਦੀਵਾਨ ਟੋਡਰਮੱਲ ਸ਼ਰਧਾਲੂ ਸੀ ਗੁਰੂ ਘਰ ਦੇ, ਸ਼ਰਤ ਮੰਨ ਕੇ ਜਗ੍ਹਾ ਖਰੀਦ ਲੈਂਦੇ ਨੇ। ਜਦੋਂ ਉਹ ਦੇਹਾਂ ਕੋਲ ਪਹੁੰਚਦੇ ਨੇ ਤਾਂ ਸ਼ੇਰ ਉੱਥੋਂ ਉੱਠ ਕੇ ਚਲਾ ਜਾਂਦਾ ਹੈ। ਦੀਵਾਨ ਟੋਡਰਮੱਲ ਜੀ, ਮੋਤੀ ਮਹਿਰਾ ਜੀ ਅਤੇ ਉਹਨਾਂ ਦਾ ਪਰਿਵਾਰ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਨੂੰ ਜਿੱਥੇ ਜਗ੍ਹਾ ਖਰੀਦੀ ਉੱਥੇ ਲੈ ਜਾਂਦੇ ਨੇ। ਅੱਜ ਉੱਥੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸੁਸ਼ੋਭਿਤ ਹੈ, ਉੱਥੇ ਉਹਨਾਂ ਦਾ ਸੰਸਕਾਰ ਕਰਦੇ ਨੇ। ਬਾਬਾ ਮੋਤੀ ਰਾਮ ਮਹਿਰਾ ਜੀ ਨੇ ਸੰਸਕਾਰ ਲਈ ਸ਼ੁੱਧ ਚੰਦਨ ਦੀਆਂ ਲੱਕੜਾਂ ਇਕੱਠੀਆਂ ਕੀਤੀਆਂ ਸੀ। ਅੱਜ ਤੱਕ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ ਜਿਹੜੀ ਜਗ੍ਹਾ ਦੀਵਾਨ ਟੋਡਰਮੱਲ ਜੀ ਨੇ ਖਰੀਦ ਕੇ ਸੰਸਕਾਰ ਕੀਤਾ। ਵਿਦਵਾਨ ਦੱਸਦੇ ਨੇ ਦੋ ਅਰਬ ਪੰਜਾਹ ਕਰੋੜ ਦੀ ਜਗ੍ਹਾ ਬਣਦੀ ਹੈ ਜਿੱਥੇ ਸੰਸਕਾਰ ਹੋਇਆ ਸੀ। ਗੰਗੂ ਬ੍ਰਾਹਮਣ ਜਿਸ ਨੇ ਪਾਪ ਕਮਾਇਆ ਸੀ ਉਹ ਵੀ ਬਚ ਨਾ ਸਕਿਆ। ਗੰਗੂ ਬ੍ਰਾਹਮਣ ਦਾ ਭਰਾ ਜਿਸ ਦਾ ਨਾਂ ਪੰਮਾ ਸੀ, ਉਸਨੇ ਵੀ ਮੋਤੀ ਰਾਮ ਮਹਿਰਾ ਜੀ ਦੀ ਸ਼ਿਕਾਇਤ ਸੂਬੇ ਸਰਹੰਦ ਨੂੰ ਲਗਾਈ ਕਿ ਇਹ ਦੁੱਧ ਛਕਾਉਂਦਾ ਰਿਹਾ ਹੈ, ਉਸਨੇ ਵੀ ਪਾਪ ਕਮਾਇਆ। ਮੋਤੀ ਮਹਿਰਾ ਜੀ ਸਮੇਤ ਪਰਿਵਾਰ ਦੇ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤੇ ਗਏ, ਕਿਉਂਕਿ ਉਹ ਦੁੱਧ ਛਕਾਉਂਦੇ ਰਹੇ। ਸਾਨੂੰ ਵੀ ਗੁਰੂ ਸਾਹਿਬ ਜੀ ਦੀਆਂ ਸਿੱਖਿਆਵਾਂ ਤੇ ਚੱਲਣਾ ਚਾਹੀਦਾ ਹੈ ਅਤੇ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ। ਵੱਧ ਤੋਂ ਵੱਧ ਇਤਿਹਾਸ ਪੜ੍ਹਨਾ ਅਤੇ ਸੁਣਨਾ ਚਾਹੀਦਾ ਹੈ ਅਤੇ ਆਪਣੇ ਬੱਚਿਆਂ ਨੂੰ ਵੀ ਸੁਣਾਉਣਾ ਸਮਝਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।